ਬਹੁਤ ਮਾੜਾ ਹਾਲ ਹੈ ਸਾਡੇ ਇੱਥੇ ਬਾਰਡਰ ਦੇ ਉੱਤੇ। ਹੁਣ ਤੱਕ ਆਪਾਂ ਸੰਨ ਪੈਂਹਠ ਦੀ ਜੰਗ ਵੀ ਦੇਖੀ 71 ਦੀ ਵੀ ਜੰਗ ਦੇਖੀ, ਛੱਡ ਕੇ ਭੱਜਣਾ ਪੈ ਗਿਆ। ਤਿੰਨ ਚਾਰ ਹੜ੍ਹ ਆਏ ਨੇ ਜਿਨ੍ਹਾਂ ਨੇ ਸਾਡਾ ਰਹਿਣੀ ਕੁਛ ਨਹੀਂ ਕਰ ਦਿੱਤਾ। ਆਏ ਸਾਲ ਵੀ ਹੜ੍ਹ ਆ ਜਾਂਦਾ ਜਿਹੜਾ ਬੰਦ ਤੋਂ ਪਾਰ ਜ਼ਮੀਨ ਸਾਰੀ ਡੁੱਬ ਜਾਂਦੀ ਆ। ਇਹ ਵਕਤ ਸਾਡੇ ਪਿੰਡ ਦਾ ਇੱਕ ਕਿੱਲਾ ਵੀ ਝੋਨਾ ਜਿਹੜਾ ਉਹ ਨਹੀਂ ਬਚਿਆ ਹੈਗਾ। ਕਣਕ ਦੀ ਵੀ ਕੋਈ ਆਸ ਨਹੀਂ ਵੀ ਕਣਕ ਵੀ ਬੀਜ ਲਾਂਗੇ।
ਹੌਸਲੇ ਕਿਵੇਂ ਨੇ? ਮਨ ਢਹਿ ਹੁੰਦਾ ਕਿ ਨਹੀਂ ਹਾਲੇ ਬੁਲੰਦ?
ਨਹੀਂ ਉਹ ਤਰ੍ਹਾਂ ਤਾਂ ਬੁਲਾਉਂਦੇ ਆ ਜੀ ਉਹ ਤਾਂ ਵਾਹਿਗੁਰੂ ਦੀ ਕਿਰਪਾ ਹੈ ਚੜ੍ਹਦੀ ਕਲਾ ਹੈ।
ਨਹੀਂ ਮੰਨ ਸਾਡੇ ਹੌਸਲੇ ਨਹੀਂ ਸਾਡੇ ਢਹਿੰਦੇ ਜੋ ਮਰਜ਼ੀ ਹੋ ਜਾਏ।
ਉਹ ਹੌਸਲੇ ਨਹੀਂ ਸਾਡੇ ਟੁੱਟਦੇ ਜਦੋਂ ਇੰਨੇ ਚਿਰ ਦੇ ਨਹੀਂ ਟੁੱਟੇ 60 68 ਸਾਲ ਦੀ ਉਮਰ ਹੋ ਗਈ ਹੁਣ ਤੱਕ ਨਹੀਂ ਟੁੱਟੇ ਤੇ ਗਾਂਹ ਕੀ ਟੁੱਟਣੇ ਆ।
ਅਸੀਂ ਚਲੋ ਅਸੀਂ ਅਜੇ- ਅਜੇ ਉੱਜੜੇ ਆ ਮਰੇ ਨਹੀਂ। ਜੋ ਮਰਜ਼ੀ ਹੋ ਜੇ ਇਹ ਗੱਲ ਹੈਗੀ ਜੀ।
ਮਰਨ ਵਾਲਾ ਕੰਮ ਹੀ ਨਹੀਂ ਕੋਈ। ਉਹ ਚੜ੍ਹਦੀ ਕਲਾ ਹੀ ਰਹਿਣੀ ਖਾਲਸੇ ਦੀ ਚੜ੍ਹਦੀ ਕਲਾ ਰਹਿਣੀ ਹੈ। ਪੰਜਾਬ ਨੂੰ ਜਿੰਨਾ ਮਰਜ਼ੀ ਮਾਰ ਲੈ ਸੈਂਟਰ ਪੰਜਾਬ ਨੂੰ ਹੀ ਮਰ ਲੱਗਾ ਜੀ। ਇਹਨੇ ਬੜੀ ਕੋਸ਼ਿਸ਼ ਕੀਤੀ ਇਹਨੇ ਇੰਦਰਾ ਦੇ ਟਾਈਮ ਤੇ ਵੀ ਬੜੀ ਕੋਸ਼ਿਸ਼ ਕੀਤੀ ਹੈ ਖਾਲਸਾ ਖਤਮ ਹੋ ਜਾਏ। ਖਾਲਸਾ ਨਹੀਂ ਖਤਮ ਹੋਣਾ।
ਤੁਸੀਂ 88 ਦੇ ਵੀ ਹੜ੍ਹ ਵੇਖੀ?
ਹਾਂਜੀ ਸਾਰੇ ਹੜ ਵੇਖੇ ਜੀ ਇਹਨਾਂ 65 ਸਾਲ
ਹਾਂਜੀ ਬਿਲਕੁਲ ਜੀ ਸਾ- ਅਸੀਂ ਸਾਰੇ ਵੇਖੇ ਜੀ ਲੜਾਈਆਂ ਵੇਖੀਆਂ ਸਾਰਾ ਕੁਝ ਵੇਖਿਆ ਜੀ
ਤੇ ਅੰਦਰ ਦੱਸ ਰਹੇ ਸੀ ਵਿਆਹ ਵਾਲੇ ਹੜ੍ਹ ਜ਼ਿਆਦਾ ਦਹਿਸ਼ਤਗਰਦੀ ਨੇ।
ਸਾਡੇ ਵਾਸਤੇ ਦਹਿਸ਼ਤਗਰਦ ਬਹੁਤ ਜ਼ਿਆਦਾ ਜੀ। ਹਾਂਜੀ ਬਹੁਤ ਜ਼ਿਆਦਾ 88 ਦਾ ਜਾ ਜਿਹੜਾ।
ਤੇ ਬਾਰਡਰ ਤੇ ਰਹਿਣ ਦਾ ਜਿਹੜਾ ਕਹਿ ਲਓ ਵੀ ਖੌਫ ਹੈ ਉਹ ਕਿੰਨਾ ਕੁ ਰਹਿੰਦਾ ਅਦਰਵਾਈਜ਼
ਖੌਫ ਤਾਂ ਤੁਹਾਨੂੰ 24 ਘੰਟੇ ਦੱਸਿਆ ਵੀ ਮੌਤ ਦਾ ਹੀ ਡਰ ਆ। ਜੇ ਐਕਸ਼ਨ ਸਿੰਦੂਰ
ਲੜਾਈ ਲੱਗਦੀ ਹੈ ਫਿਰ ਵੀ ਅਸੀਂ ਮਰਦੇ ਹਾਂ। ਲੜਾਈ ਲੱਗਦੀ ਮਰਦੇ ਹਾਂ ਫਲੱਡ ਆਉਂਦਾ ਤਾਂ ਅਸੀਂ ਮਰਦੇ ਹਾਂ।
ਐਕਸ਼ਨ ਸਿੰਦੂਰ ਦੇ ਵੀ ਇਹ ਪਿੰਡ ਖਾਲੀ ਕਰਦੇ ਜੀਪ ਜਾ ਤੇ। ਉਦੋਂ ਵੀ ਆਪਾਂ ਪਛਾਣ ਚੱਲ ਗਏ ਸੀ। ਜਦੋਂ ਹੁਣ ਐਕਸ਼ਨ ਸਿੰਦੂਰ ਹੋਇਆ ਨਾ ਤੇ ਉਦੋਂ ਵੀ ਆਪਾਂ ਪਛਾਣ- ਸਾਨੂੰ ਜਦੋਂ ਕੋਈ ਮਾੜੀ ਜਿਹੀ ਹਰਕਤ ਆਉਂਦੀ ਹੈ ਨਾ ਪਾਣੀ ਦੀ ਆ ਗਈ ਕੋਈ ਜੰਗ ਦੀ ਆ ਗਈ ਸਾਨੂੰ ਛੱਡ ਕੇ ਕਾਰਗਲ ਚ ਆਪਾਂ ਘਰ ਛੱਡ ਕੇ ਖਾਲੀ ਦੌੜ ਗਏ।
ਰਾਹਤ ਸਮੱਗਰੀ ਆਈ ਹੈ ਉਹਦੇ ਬਾਰੇ ਤੁਹਾਡਾ ਕੀ ਮਤਲਬ ਆਈ ਇੱਧਰ ਪਹੁੰਚੀ ਹੈ ਸਾਰੇ?
ਹਾਂਜੀ ਬਿਲਕੁਲ ਪਹੁੰਚੀ ਆ ਜੀ। ਅ, ਸਾਨੂੰ ਬਚਾਇਆ ਹੀ ਉਹਨਾਂ ਨੇ। 27 ਨੂੰ ਪਾਣੀ ਅ, ਤੁਸੀਂ ਬੰਦ ਟੁੱਟਿਆ ਆ 28 ਨੂੰ 29 ਨੂੰ ਉਹ ਪਹੁੰਚ ਗਏ ਨੇ। ਇਹ ਤਾਂ ਅਸੀਂ ਕਿੱਥੋਂ ਖਾਣਾ ਸੀ ਚ- ਸੰਗਤ ਜਿਹੜੀ ਆਈ ਆ ਟਰਾਲੀਆਂ ਲੈ ਕੇ ਇਹਨਾਂ ਨੇ ਬਹੁਤ ਸਾਡੀ ਮਦਦ ਕੀਤੀ ਆ ਇਹਨਾਂ ਤਾਂ ਅਸੀਂ ਦੇਣ ਨਹੀਂ ਦੇ ਸਕਦੇ ਸਾਰੀ।
ਸਤਿ ਸ਼੍ਰੀ ਅਕਾਲ ਬਾਪੂ ਜੀ। ਕਿਵੇਂ ਹੋ ਜੀ?
ਠੀਕ ਹੈ ਮੈਡਮ ਬਹੁਤ ਮਾੜਾ ਹਾਲ ਹੈ ਸਾਡੇ ਇੱਥੇ ਬਾਰਡਰ ਦੇ ਉੱਤੇ। ਹੁਣ ਤੱਕ ਆਪਾਂ ਸੰਨ ਪੈਂਹਠ ਦੀ ਜੰਗ ਵੀ ਦੇਖੀ 71 ਦੀ ਵੀ ਜੰਗ ਦੇਖੀ ਛੱਡ ਕੇ ਭੱਜਣਾ ਪੈ ਗਿਆ। ਤਿੰਨ ਚਾਰ ਹੜ੍ਹ ਆਏ ਨੇ ਜਿਨ੍ਹਾਂ ਨੇ ਸਾਡਾ ਰਹਿਣੀ ਕੁਛ ਨਹੀਂ ਕਰ ਦਿੱਤਾ। ਆਏ ਸਾਲ ਵੀ ਹੜ੍ਹ ਆ ਜਾਂਦਾ ਜਿਹੜਾ ਬੰਦ ਤੋਂ ਪਾਰ ਜ਼ਮੀਨ ਸਾਰੀ ਡੁੱਬ ਜਾਂਦੀ ਆ। ਇਹ ਵਕਤ ਸਾਡੇ ਪਿੰਡ ਦਾ ਇੱਕ ਕਿੱਲਾ ਵੀ ਝੋਨਾ ਜਿਹੜਾ ਉਹ ਨਹੀਂ ਬਚਿਆ ਹੈਗਾ। ਕਣਕ ਦੀ ਵੀ ਕੋਈ ਆਸ ਨਹੀਂ ਵੀ ਕਣਕ ਵੀ ਬੀਜ ਲਾਂਗੇ।
ਤੇ ਹੁਣ ਆਉਣ ਵਾਲੇ ਸਾਲਾਂ 'ਚ ਹੋਣਾ ਵੀ ਨਹੀਂਗਾ ਨਾ।
ਹੋਣਾ ਕੁਛ ਨਹੀਂ ਜੇ ਜ਼ਮੀਨ ਇਹ ਵੱਤਰੀ ਨਹੀਂ ਹੋਣੀ ਜੀ ਕਣਕ ਬੀਜੀ ਨਹੀਂ ਜਾਣੀ। ਝੋਨਾ ਵੀ ਗਿਆ ਸਾਨੂੰ ਕਣਕ ਵੀ ਜਾ ਵੀ ਚਲੀ ਜਾਣੀ ਆ।
ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਹੁਣ ਤੱਕ ਹਰ ਚੀਜ਼ ਵੇਖੀ ਹੈ ਤੁਹਾਨੂੰ ਹਰ ਆਏ ਅਵਸਰ ਤੇ ਕੋਈ ਨਾ ਕੋਈ ਖਾਲੀ ਕਰਨਾ ਪੈਂਦਾ ਆਪਦਾ ਘਰ ਭੱਜਣਾ ਪੈਂਦਾ। ਹੌਸਲਾ ਟੁੱਟਦਾ ਬਾਪੂ ਜੀ ਕਿ ਹੋਰ ਹੋਰ ਦ੍ਰਿੜ ਹੁੰਦਾ?
ਹੌਸਲਾ ਬਿਲਕੁਲ ਟੁੱਟ ਗਿਆ ਜੀ ਐਕਸ਼ਨ ਸਿੰਦੂਰ ਦੇ ਵੀ ਇਹ ਪਿੰਡ ਖਾਲੀ ਕਰਦੇ ਜੀਪ ਜਾ ਤੇ। ਉਦੋਂ ਵੀ ਆਪਾਂ ਪਛਾਣ ਚੱਲ ਗਏ ਸੀ। ਜਦੋਂ ਹੁਣ ਐਕਸ਼ਨ ਸਿੰਦੂਰ ਹੋਇਆ ਨਾ ਤੇ ਉਦੋਂ ਵੀ ਆਪਾਂ ਪਛਾਣ- ਸਾਨੂੰ ਜਦੋਂ ਕੋਈ ਮਾੜੀ ਜਿਹੀ ਹਰਕਤ ਆਉਂਦੀ ਹੈ ਨਾ ਪਾਣੀ ਦੀ ਆ ਗਈ ਕੋਈ ਜੰਗ ਦੀ ਆ ਗਈ ਸਾਨੂੰ ਛੱਡ ਕੇ ਕਾਰਗਲ ਚ ਆਪਾਂ ਘਰ ਛੱਡ ਕੇ ਖਾਲੀ ਦੌੜ ਗਏ।
ਐਵੇਂ ਸਵਾਲ ਆਉਂਦਾ ਵੀ ਪੰਜਾਬ ਹੀ ਕਿਉਂ ਹਰ ਵਾਰੀ ਇਹ ਸਫ਼ਰ ਕਰਦਾ?
ਇੱਥੇ ਬਾਰਡਰ ਨੇੜੇ ਆ ਜੀ ਪਾਕਿਸਤਾਨ ਦਾ ਤੇ ਹਿੰਦੁਸਤਾਨ ਦਾ। ਤੇ ਇਹਦਾ ਫਿਰ ਕਰਕੇ ਮੁਸ਼ਕਲ ਹੋ ਜਾਂਦੀ।
ਥੋੜਾ ਲੱਗ ਗਿਆ ਜੀ ਬਾਪੂ ਜੀ।
ਹਾਂਜੀ।
ਆਹ ਬੇਨਤੀ ਹੈ। ਇੱਕ ਦਰਿਆ ਨਾਲ ਅੱਗੇ ਆ ਬਿਲਕੁਲ ਸਾਰਾ ਡੇਢ ਕਿਲੋਮੀਟਰ ਇੱਥੇ ਦਰਿਆ ਵਾ।
ਆਪਾਂ ਕਿੱਥੇ ਸੀਗੇ ਜਦੋਂ ਪਾਣੀ ਦਾ ਵਹਾਅ ਆਉਂਦਾ ਹੈ, ਇੰਨੀ ਇੰਨਾ ਰੋੜ ਕੇ ਪਾਣੀ ਰਸ਼ 'ਚ ਆਉਂਦਾ ਹੈ, ਤਾਂ ਆਪਾਂ ਕਿੱਥੇ ਸੀਗੇ? ਤੁਸੀਂ ਉਦੋਂ ਕਿੱਥੇ ਸੀਗੇ?
ਤੁਸੀਂ ਬੰਨ ਤੇ ਖੜੇ ਹੈਗੇ, ਤੁਸੀਂ ਬੰਨ ਦੇ ਪਾਣੀ ਬੰਨਣ ਵਾਸਤੇ, ਰੋਕਣ ਵਾਸਤੇ ਖੜੇ ਹੈਗੇ ਉੱਥੇ। ਕਈਆਂ ਕੋਲ ਸਾਰੀ ਰਾਤ ਖੜੇ ਰਹੇ ਆ, ਫਿਰ ਵੀ ਜ਼ਬਰਦਸਤੀ ਬੰਨ ਟੁੱਟ ਗਿਆ। ਕੀ ਕਰਦੇ? ਪਾਣੀ ਦੇ ਸਾਰੇ ਲੋਕ ਜਿੰਨੇ ਪਿੰਡ ਦੇ ਸਾਰੇ ਤੁਸੀਂ ਬੰਨ ਤੇ ਖੜੇ ਸੀਗੇ। ਤੁਸੀਂ ਇੰਨਾ ਪਾਣੀ ਛੱਡਿਆ, ਤੁਸੀਂ ਦਿੱਤੋਂ ਦੀ ਵਗਣ ਡਿਆ ਪਿਆ, ਤੁਸੀਂ ਦਿੱਤੋਂ ਦੀ ਵਗਣ ਕਾਰਨ ਜਿਹੜਾ ਪਾਣੀ ਆ ਰੁੜ ਗਿਆ ਆ।
ਤੇ ਤੁਸੀਂ ਜਦੋਂ ਉੱਥੇ ਖੜੇ ਸੀਗੇ, ਬੰਨ ਟੁੱਟ ਗਿਆ, ਫਿਰ ਉਹਦੇ ਬਾਅਦ ਕਿੱਥੇ ਗਏ ਕੀ ਕਰਿਆ?
ਉਹ ਤੋਂ ਬਾਅਦ ਭੱਜ ਕੇ ਲੋਕ ਘਰਾਂ 'ਚ ਵੜੇ, ਭੱਜ ਕੇ ਪਿੰਡ ਨੂੰ ਭੱਜੇ ਵੀ ਚਲੋ ਆਪਣੇ ਬੱਚੇ ਬੁੱਚੇ ਉੱਚੇ ਥਾਂ ਕੱਢੀਏ, ਕੋਈ ਸਮਾਨ ਕੱਢੀਏ। ਜਿਹੜੇ ਨੀਵੇਂ ਘਰਾਂ ਤੋਂ ਨਿਕਲੇ ਹੀ ਕੁਛ ਨਹੀਂ ਆ, ਬੱਚੇ ਹੀ ਆਪਣੇ ਲੈ ਕੇ ਉੱਚੇ ਥਾਂ 'ਚ ਲੱਗੇ ਆ। ਬਸ ਨੱਠ ਕੇ ਪਿੰਡ ਹੀ ਵੜੇ ਆ, ਹੋਰ ਕਿਤੇ ਨਹੀਂ ਗਏ। ਮਤਲਬ ਉਹਨੇ ਚ ਨੂੰ ਪਾਣੀ ਪਿੰਡ ਭਰ ਗਿਆ ਆ।
ਤੇ ਹੁਣ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਹੁਣ ਮਹਿਸੂਸ ਹੈ ਸਰਕਾਰ ਕੋ ਮਦਦ ਕਰੇ, ਸਾਡੀ ਕਣਕ ਬਚਾ ਦੇ ਜਾਂ ਸਾਡੀ ਜ਼ਮੀਨ ਤੋਂ ਸਾਨੂੰ ਕੋਈ ਇਹਦਾ ਮੁਆਵਜ਼ਾ ਦਿੱਤਾ ਜਾਏ।
ਆਇਆ ਕੋਈ ਹਾਲ ਤਾਈਂ ਆਇਆ?
ਅਜੇ ਤਾਂ ਕੋਈ ਨਹੀਂ, ਕੋਈ ਗਰਦੌਰੀ ਨਹੀਂ, ਕੋਈ ਗੱਲ ਨਹੀਂ ਹੋਰ ਜਦੋਂ ਪਾਣੀ ਲੱਥੇਗਾ ਤਾਂ ਫੇਰ ਗਰਦੌਰੀ ਆਏਗੀ।
ਅਜੇ ਤੱਕ ਕੋਈ ਨਹੀਂ ਆਇਆ ਜੀ ਕੋਈ ਨਹੀਂ ਆਇਆ। ਹੁਣ ਤੱਕ ਕੋਈ ਨਹੀਂ ਆਇਆ ਇਹ ਸੈਂਟਰ ਸਾਡੇ ਨਾਲ ਧੱਕਾ ਕਰਨ ਡਿਆ ਜੀ।
ਸੈਂਟਰ ਧੱਕਾ ਕਰ ਰਿਹਾ?
ਸੈਂਟਰ ਧੱਕਾ ਕਰ ਰਿਹਾ ਜੀ
ਤੁਹਾਨੂੰ ਲੱਗਦਾ ਹੈ ਵੀ ਇਹ ਵੀ ਖਬਰ ਫੈਲਦੀ ਹੈ ਵੀ ਜਿਹੜੇ ਆਪਣੇ ਇਹ ਹੜ੍ਹ ਨੇਗੇ, ਇਹ ਸੈਂਟਰ ਨੇ ਜਾਣ ਜੂਣ ਕੇ ਕਰਾਏ ਹੋਣ?
ਹਾਂਜੀ ਜਾਣ ਕੇ ਜੀ, ਭਈਏ ਅਫਸਰ ਲਾਤੇ ਤੇ ਸਰਦਾਰਾਂ ਨੂੰ ਲਾਤਾ, ਉਹਨਾਂ ਦੇ ਥਰੂ ਪਾਣੀ ਛੱਡ- ਜ਼ਿਆਦਾ ਛਡਾਇਆ ਇਹਨਾਂ ਨੇ।
ਵੇਖੋ ਜੀ, ਇਹਨਾਂ ਨੂੰ ਪਤਾ ਹੈ ਵੀ ਐਰਕਾਂ ਮਾਹੌਲ ਇਸ ਤਰ੍ਹਾਂ ਦਾ, ਇੰਨਾ ਮੀਂਹ ਪੈਣਾ, ਡੈਮ ਨੂੰ ਪਹਿਲੋਂ ਨੀਵਾਂ ਰੱਖਦੇ, ਉਹਦਾ ਲੈਵਲ ਨੀਵਾਂ ਰੱਖਦੇ ਵੀ ਇੰਨਾ ਮੀਂਹ ਝੱਲ ਸਕਦਾ। ਜਦੋਂ ਬਿਲਕੁਲ ਕੰਢਿਆਂ ਤੇ ਭਰ ਜਾਂਦਾ ਤਾਂ ਉਦੋਂ ਡੈਮ ਦੇ ਫੱਟੇ ਖੋਲ ਦਿੰਦੇ ਆ, ਫਿਰ ਉਹ ਪਾਣੀ ਕਾਬੂ ਹੀ ਨਹੀਂ ਆਉਂਦਾ ਇਹਨਾਂ ਕੋਲ। ਜਦੋਂ ਡੈਮਾਂ ਤੋਂ ਟੱਪਣ ਲੱਗਦਾ ਫਿਰ ਇਹ ਪਾਣੀ ਛੱਡਦੇ ਆ। ਇਹਨਾਂ ਫਰਜ਼ ਹੈਗਾ ਡੈਮ ਨੀਵੇਂ ਰੱਖੋ।
ਇੰਨੇ ਬੱਦਲ ਫਟਣ ਡਏ ਸੀਗੇ ਉੱਪਰ ਇੰਨੇ ਦਿਨਾਂ ਤੋਂ ਹਿਮਾਚਲ 'ਚ ਬੱਦਲ ਫਟਣ ਡਏ ਸੀ, ਉੱਤਰਾਖੰਡ 'ਚ ਬੱਦਲ ਫਟਣ ਡਏ ਸੀਗੇ, ਜੇ ਕੇ 'ਚ ਬੱਦਲ ਫਟਣ ਡਏ ਸੀ। ਇਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਪਾਣੀ ਅਸੀਂ ਕਿੱਦਾਂ ਰੋਕਾਂਗੇ, ਪਹਿਲਾਂ ਛੱਡਣਾ ਚਾਹੀਦਾ, ਨਹੀਂ ਛੱਡਿਆ ਇਹਨਾਂ ਨੇ।
ਤੁਸੀਂ 88 ਦੇ ਵੀ ਹੜ੍ਹ ਵੇਖੀ ਹੈ?
ਹਾਂਜੀ ਸਾਥੀ ਸਾਰੇ ਹੜ੍ਹ ਵੇਖੇ ਜੀ ਇਹਨਾਂ ਦੇ 65 ਸਾਲ ਹੋ ਗਏ ਬਰਾਬਰ ਦੇ ਜੀ ਅਸੀਂ।
ਹਾਂਜੀ ਬਿਲਕੁਲ ਜੀ ਸਾ- ਅਸੀਂ ਸਾਰੇ ਵੇਖੇ ਜੀ ਲੜਾਈਆਂ ਵੇਖੀਆਂ, ਸਾਰਾ ਕੁਝ ਵੇਖਿਆ ਜੀ
ਤਿੰਨ ਤਿੰਨ ਜੰਗਾਂ ਵੀ ਵੇਖੀਆਂ ਨੇ, ਹੜ੍ਹ ਵੀ ਸਾਰੇ ਵੇਖੇ, ਕੋਈ ਅੜ ਤੋਂ ਨਹੀਂ
ਹਾਂਜੀ
ਤੁਸੀਂ ਅੰਦਰ ਦੱਸ ਰਹੇ ਸੀ ਵਿਆਹ ਵਾਲੇ ਹੜ੍ਹ ਜ਼ਿਆਦਾ ਦਹਿਸ਼ਤਗਰਦੀ ਨੇ।
ਸਾਡੇ ਵਾਸਤੇ ਦਹਿਸ਼ਤਗਰਦ ਬਹੁਤ ਜ਼ਿਆਦਾ ਜੀ। ਹਾਂਜੀ, ਬਹੁਤ ਜ਼ਿਆਦਾ। 88 ਦਾ ਜ਼ਿਆਦਾ ਜਿਹੜਾ ਉਹ ਆਮ ਛੋਟੇ ਹੜ੍ਹ ਜਿਹੜੇ ਸਾਡੀ ਪਾਰਲੀ ਫਸਲ ਉਹ ਵੀ ਸਾਰੀ ਮਾਰ ਜਾਂਦੇ ਆ ਆਏ ਸਾਲ ਹੀ।
ਉਹ ਤੇ ਹਰ ਸਾਲ ਹੀ ਆਉਂਦਾ ਜੀ।
ਔਰ ਹਰ ਸਾਲ ਹੀ ਮਰਦੇ ਆ। ਅਰਕਾ ਬੰਨ ਵੱਡੇ ਟੁੱਟ ਗਿਆ, ਅਰਕਾ ਬਹੁਤ ਜ਼ਿਆਦਾ ਪਾਣੀ ਉੱਤੋਂ ਟੱਪ ਗਿਆ, ਜਿਹੜਾ ਬੰਨਾਂ ਦੇ ਉੱਤੋਂ ਵੀ ਤਿੰਨ ਤਿੰਨ ਫੁੱਟ ਪਾਣੀ ਟੱਪ ਗਿਆ। ਇਹ ਸਰਕਾਰ ਦੀ ਨਿਗਹਿਲੀ ਹੈ ਵੀ ਜਿੰਨੇ ਇੰਨੇ ਡੈਮ ਪਿੱਛੋਂ ਭਰ ਛੱਡੇ ਨੇ, ਉਹਨਾਂ ਦਾ ਕੋਈ ਇਹਨਾਂ ਹਿਸਾਬ ਕਿਤਾਬ ਨਹੀਂ ਰੱਖਿਆ, ਛੋਟਾ ਲੈਵਲ ਰੱਖਦੇ, ਘੱਟ ਰੱਖਦੇ। ਜਦੋਂ ਪਤਾ ਵੀ ਵਰਖਾ ਹੀ ਨਹੀਂ ਆਉਣ ਡਈ ਆ, ਮੀਡੀਆ ਦੱਸਣ ਡਿਆ, ਸਾਰਾ ਕੁਝ ਨੈਟ ਦੱਸਦਾ, ਤੇ ਤੁਸੀਂ ਡੈਮ ਨਹੀਂ ਵੀ ਰੱਖੋ।
ਰਣਜੀਤ ਸਾਗਰ ਇਹਨਾਂ ਓਵਰ ਹੋਇਆ ਜੀ। ਰਣਜੀਤ ਸਾਗਰ ਦੇ ਉੱਤੇ ਪਿੰਡ ਆ ਮ- ਅ- ਅ- ਭੂੰਡ, ਉੱਥੇ ਮੇਰਾ ਦੋਸਤ ਹੈ ਉਹ ਦੱਸ ਰਿਹਾ ਵੀ ਇੱਥੇ ਮੀਂਹ ਪੈ ਰਿਹਾ, ਪਾਣੀ ਪੂਰਾ ਓਵਰ ਆ, ਉੱਤੋਂ ਲੱਕੜ ਰੁੜ ਕੇ ਆ ਰਹੀ ਹੈ ਸਭ ਕੁਝ। ਇਹਨਾਂ ਫੇਰ ਵੀ ਪਾਣੀ ਨਹੀਂ ਛੱਡਿਆ। ਉਦੋਂ ਛੱਡਿਆ ਜਦੋਂ ਇੱਕਦਮ ਸਾਰਾ ਪੂਰਾ
ਹਾਂ, ਜਦੋਂ ਹੀਲਾ ਹੀ ਨਹੀਂ ਬਚਿਆ ਕੋਈ ਹੋਰ ਕੋਈ
ਹਾਂਜੀ ਕੋਈ ਹਿੱਲਾ ਹੀ ਨਹੀਂ ਬਚਿਆ, ਫਿਰ ਇਹਨਾਂ ਨੇ ਪਾਣੀ ਛੱਡਿਆ।
ਆਪਣੀ ਰਿਹਾਇਸ਼ ਕਿੱਥੇ ਉਦਾਂ ਆਪਾਂ ਲਾਗੇ ਬੰਨੇ ਰਹਿ ਰਹੇ ਹਾਂ ਕਿਤੇ ਕਿੰਨੀ ਕੁ ਆਪਣੀ ਫਸਲ ਕਿੰਨੀ ਕੁ?
ਹਾਂਜੀ ਆ ਸਾਰਾ ਸਭ ਇੰਨਾ ਹੀ। ਅੱਛਾ ਅੱਛਾ
ਫਸਲ ਸਾਡੀ ਸਾਰੇ ਪਿੰਡ ਦੀ ਸਾਢੇ ਛੇ ਸੌ ਕਿੱਲਾ ਜ਼ਮੀਨ ਆ, ਟੋਟਲ ਡੁੱਬ ਗਈ ਜੀ, ਇੱਕ ਕਿੱਲਾ ਵੀ ਨਹੀਂ ਬਚਿਆ।
ਇੱਕ ਕਿੱਲਾ ਵੀ ਨਹੀਂ ਬਚਿਆ।
ਇੱਕ ਕਿੱਲਾ ਵੀ ਕਿਸੇ ਦਾ ਨਹੀਂ ਬਚਿਆ। ਕਹਿੰਦੇ ਮੇਰਾ ਝੋਨਾ ਗਿਆ। ਸਾਢੇ ਛੇ ਸੌ ਕਿੱਲਾ ਜ਼ਮੀਨ ਆ ਸਾਰੀ ਤਹਿਸ ਨਹਿਸ ਹੋ ਗਈ। ਹਾਂਜੀ, ਕੋਈ ਵੀ ਨਹੀਂ। ਕੋਈ ਇਨਕਮ ਸੋਰਸ ਨਹੀਂ।
ਨਗਰ ਮਾਛੀ ਵਾਲੇ ਦੀ 350 ਕਿੱਲਾ ਚਲੋ ਸਾਰੀ ਜ਼ਮੀਨ ਹੈ।
ਸਾਡੇ
ਤੇ ਉਹ ਸਾਰਾ ਟੋਟਲ ਬਰਬਾਦ ਹੋ ਗਿਆ।
ਕੋਈ ਸਾਡੀ ਏਡੀ ਨੌਕਰੀ ਵੀ ਨਹੀਂ ਲੋਕਾਂ ਨੂੰ ਹੈਗੀ ਨਿਆਣੇ ਜਿਹੜੇ ਥੋੜ੍ਹੇ ਬਹੁਤੇ ਕੋ ਬਾਹਰ ਗਏ ਆ ਪੈਲੀਆਂ ਪੁਲੀਆਂ ਵੇਚ ਕੇ ਕੋਈ ਵਿਚਾਰੇ ਤਰ੍ਹਾਂ ਉੱਥੇ ਧੱਕੇ ਧੁੱਕੇ।
ਬੱਚੇ ਬਾਹਰ ਨੇ?
ਹਾਂਜੀ ਬੱਚੇ ਸਾਰਿਆਂ ਨੇ ਕੋਈ ਇੱਕ
ਰਾਬਤਾ ਹੈਗਾ ਉਹਨਾਂ ਨਾਲ ਗੱਲਬਾਤ ਹੋ ਰਹੀ ਹੈ ਉਹ ਕਿਵੇਂ ਮਹਿਸੂਸ ਕਰ ਰਹੇ ਨੇ ਉੱਥੇ ਵੇਖ ਕੇ ਤੁਹਾਨੂੰ ਸਾਰਿਆਂ ਨੂੰ
ਨਹੀਂ ਜੀ ਨੈਟ ਹੀ ਨਹੀਂ ਹੈਗਾ ਨੈਟ ਹੀ ਨਹੀਂ ਹੈਗਾ ਗੱਲਬਾਤ ਹੀ ਨਹੀਂ ਹੋ ਰਹੀ
ਉਹਨਾਂ ਨੈਟ ਨਹੀਂ ਚੱਲਿਆ ਜੀ।
ਕੰਟੈਕਟ ਹੀ ਨਹੀਂ ਹੋ ਪਾ ਰਿਹਾ।
ਹਾਂਜੀ ਕਨੈਕਟ ਹੀ ਨਹੀਂ ਹੋ ਪਾ ਰਿਹਾ।
ਉਹਨਾਂ ਦੇ ਸਾਡੇ ਸਾਡਾ ਪਰਿਵਾਰ ਰੁੜ੍ਹ ਗਿਆ ਉਹਨਾਂ ਦੀ ਗੱਲਬਾਤ ਹੀ ਨਹੀਂ ਹੋ ਰਹੀ ਵੀ ਸਾਡੇ ਘਰ ਦੇ ਜੀ ਕਿੱਥੇ ਨੇ।
ਨੈਟ
ਇਸ ਤਰ੍ਹਾਂ ਹੋ ਰਿਹਾ।
ਜੋ ਉਹਨੂੰ ਉਹਨਾਂ ਦਾ ਉਹ- ਉਹ- ਹੁਕਮ ਹੁੰਦਾ ਹੈ ਉਹ ਟੀਰਾ ਮੀਡੀਆ ਉਹ ਬੋਲਦਾ ਇੱਕ ਖਬਰ ਜੇ ਮਿਲ ਗਈ ਤੇ ਸਾਰਾ ਦਿਨ ਉਹ ਖਬਰ ਚਲਾਈ ਜਾਂਦੇ ਆ ਜਿਹੜੀ ਉਹਨਾਂ ਦੇ ਹੱਕ 'ਚ ਹੈ ਮੋਦੀ ਦੇ ਹੱਕ 'ਚ ਹੈ ਜਿਹੜੀ। ਦੂਜੀ ਖਬਰ ਕੋਈ ਦਿੰਦਾ ਹੀ ਨਹੀਂ।
ਵੀ ਪੰਜਾਬ ਦੇ ਕਿਸੇ ਨੇ ਗੱਲ ਨਹੀਂ ਕੀਤੀ ਹਾਲਾਂਕਿ ਹੋਰ ਹਾਲੇ- ਆਲੇ ਦੁਆਲੇ ਦੁਨੀਆ 'ਚ ਜੋ ਕੁਝ ਹੋ ਰਿਹਾ ਉਹਦੀ ਖਬਰ ਚੱਲਦੀ ਹੈ ਬਟ ਪੰਜਾਬ ਦੀ ਖਬਰ ਲੇਟ ਚੱਲਦੀ ਹੈ।
ਹਾਂਜੀ।
ਜੇ ਹੱਲੇ ਵੀ ਕਿਤੇ ਚੱਲ ਨਹੀਂ ਰਹੀ ਬਹੁਤੇ ਚੈਨਲਾਂ
ਲੇਟ ਨਹੀਂ ਨਹੀਂ ਸਾਡੇ ਤਾਂ ਨੈਟ ਹੀ ਨਹੀਂ ਸਾਨੂੰ ਹੁਣ ਪ- ਕੀ ਪਤਾ ਚੱਲਣ ਡਈ ਕਿ ਨਹੀਂ ਚੱਲਣ ਦੀ ਚਲਾਉਂਦੇ ਨੇ ਜੀ ਪਰ ਪੰਜਾਬ ਦੇ ਹਾਲਾਤਾਂ ਦਾ ਦੱਸਦੇ ਹੀ ਨਹੀਂ ਕਿ ਪੰਜਾਬ ਦੇ ਹਾਲਾਤ ਮਾੜੇ ਨੇ।
ਵੇਖੋ ਜੇ
ਕਦੇ ਵੀ ਨਹੀਂ ਦੱਸਿਆ ਇਹਨਾਂ ਨੇ ਪਹਿਲਾਂ ਅੱਤਵਾਦ ਦੇ ਟਾਈਮ ਤੇ ਵੀ ਹੁਣ ਵੀ ਕਦੇ ਕਦੀ ਇਹਨਾਂ ਨੇ ਸਹੀ ਖਬਰ ਹੀ ਨਹੀਂ ਦਿੱਤੀ।
ਵੀ ਜੇ ਖਬਰ ਚਲਾਉਂਦੇ ਵੀ ਨੇਗੇ ਤੇ ਗਲਤ ਚਲਾਉਂਦੇ ਨੇਗੇ।
ਜੇ ਲੋਕ
ਗਲਤ ਚਲਾਉਂਦੇ ਜੀ ਗਲਤ ਇੱਕਦਮ ਪੂਰੀ ਗਲਤ
ਜੇ ਲੋਕਲ ਮੀਡੀਆ ਨਾ ਨਾ ਹੋਏ ਤੇ ਸਾਡੀ ਇੱਕ ਵੀ ਖਬਰ ਸਰਕਾਰ ਤੱਕ ਨਾ ਜਾਏ। ਜੇ ਲੋਕਲ ਮੀਡੀਆ ਨਾ ਹੋਏ ਲੋਕਲ ਮੀਡੀਆ ਸਾਨੂੰ ਥੋੜ੍ਹਾ ਬਹੁਤਾ ਬਚਾਅ ਕਰ ਰਿਹਾ ਸਾਡਾ।
ਆਹ ਮੀਡੀਆ ਸਾਨੂੰ ਦਿਆ ਤਾਰਨ ਜਿਹੜੇ ਆਹ ਮੀਡੀਆ ਸਾਡੇ ਤੋਂ ਜਿਹੜਾ ਸਾਡੇ ਤੱਕ ਪਹੁੰਚ ਕਰਦਾ ਜਿਹੜਾ ਮੀਡੀਆ ਸਾਡੇ ਤੱਕ ਪਹੁੰਚ ਕਰਦਾ ਜਿਸ ਤਰ੍ਹਾਂ ਤੁਸੀਂ ਆਏ ਜੇ ਇਹ ਇਹ ਸਾਡੀ ਗੱਲ ਕੋਈ ਉ- ਉੱਪਰ ਕੋਈ ਪਹੁੰਚਾਉਂਦਾ ਹੈ।
ਜਿਹੜੀ ਸਾਡੀ ਸਾਡੀ ਖਬਰ ਜਿਹੜੀ ਆ ਸਰਕਾਰ ਦੇ ਕੰਨਾਂ ਤੱਕ ਪਹੁੰਚਦੀ ਆ, ਪਹੁੰਚ ਕਰਦੀ
ਬਾਕੀ ਉਹਨਾਂ ਦਾ ਤਾਂ ਕੋਈ ਨੈਸ਼ਨਲ ਚੈਨਲ ਤੇ ਹਾਲੇ ਤੱਕ ਵੜਿਆ ਹੀ ਨਹੀਂ ਕੋਈ।
ਆਪਣੇ ਆਪ ਨੂੰ ਇਸ ਨੇਸ਼ਨ ਦਾ ਇਸ ਦੇਸ਼ ਦਾ ਪਾਰਟ ਮਹਿਸੂਸ ਕਰਦੇ ਹੋ ਜਦੋਂ ਇੰਨੀ ਘਾਣ ਮੈਂ- ਅ, ਘਾਣ ਅ, ਝੱਲਣ ਨੂੰ ਮਿਲਦੀ ਹੈ ਵੀ ਤਾਂ ਤੁਹਾਡੀ ਗੱਲ
ਨਹੀਂ ਜੀ ਨਹੀਂ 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 ਇਹ ਇਹ ਇਹ- ਇਹ ਨਹੀਂ ਸੋਚਦੇ ਵੀ ਇਹ ਸਾਡਾ ਪਾਰਟ ਨੇ।
ਇਹ ਸਮਝ ਨਹੀਂ ਰਹੇ।
ਸਾਡੇ ਪੰਜਾਬ ਨੂੰ ਸਾਡੇ ਸਰਦਾਰਾਂ ਨੂੰ ਆਪਣਾ ਪਾਰਟ ਨਹੀਂ ਸਮਝਦੇ।
ਮੋਦੀ ਸਰਕਾਰ ਨਹੀਂ ਸਮਝ ਰਹੀ। ਮੋਦੀ ਸਰਕਾਰ ਨਹੀਂ ਸਮਝੀ ਵੀ ਪੰਜਾਬ ਮੇਰਾ ਆਪਣਾ ਹੈ। ਜੇ ਸਮਝੇ ਤਾਂ ਸਾਨੂੰ ਲੋੜ ਹੀ ਇੱਥੇ ਤੱਕ ਨਾ ਪਏ। ਕੀ ਨਹੀਂ ਕਰ ਸਕਦੇ, ਜੋ ਮਰਜ਼ੀ ਸਾਨੂੰ ਦੇ ਸਕਦੇ ਆ। ਅਸੀਂ ਬਾਰਡਰ ਤੇ ਰਹਿਣ ਡਿਆ, ਸਾਰੀਆਂ ਮਾਰਾਂ ਖਾਂਦੇ ਸਾਨੂੰ ਕੋਈ ਸਹੂਲਤ ਦੂਜੀਆਂ ਸਟੇਟਾਂ ਨਾਲੋਂ ਵੱਧ ਨਹੀਂ ਹੈਗੀ। ਜਾਂ ਸਾਨੂੰ ਕੋਈ ਪਹਿਲ ਦੇ ਆਧਾਰ ਤੇ ਨੌਕਰੀ ਦੇ, ਕੋਈ ਪਹਿਲ ਦੇ ਆਧਾਰ ਤੇ ਚੀਜ਼ ਦਿੱਤੀ ਜਾਏ ਵੀ ਬਾਰਡਰ ਦੇ ਲੋਕ ਨੇ, ਉਹ ਗੱਲ ਹੀ ਨਹੀਂ ਗੀ, ਨਾ ਮਿਲਦੀ ਆ। ਹਾਂਜੀ ਹਾਂਜੀ।
ਕੋਈ ਬਾਰਡਰ ਦੀ ਪਹਿਲ ਨਹੀਂ ਕਿ ਇਹ ਬਾਰਡਰ ਦੀ ਪੱਟੀ ਨੂੰ ਅਸੀਂ ਕੋਈ ਨੌਕਰੀ ਜਾਂ ਇਹਨਾਂ ਦੇ ਬੱਚਿਆਂ ਬਾਰੇ ਕੋਈ ਸੋਚੀਏ ਕੋਈ ਇਹੋ ਜਿਹਾ ਕੁਝ ਨਹੀਂ ਹੈਗਾ।
ਤੇ ਬਾਰਡਰ ਤੇ ਰਹਿਣ ਦਾ ਜਿਹੜਾ ਕਹਿ ਲਓ ਵੀ ਖੌਫ ਹੈ ਉਹ ਕਿੰਨਾ ਕੁ ਰਹਿੰਦਾ ਅਦਰਵਾਈਜ਼
ਖੌਫ ਤਾਂ ਤੁਹਾਨੂੰ 24 ਘੰਟੇ ਦੱਸਿਆ ਵੀ ਮੌਤ ਦਾ ਹੀ ਡਰ ਆ। ਜੇ ਐਕਸ਼ਨ ਸਿੰਦੂਰ
ਲੜਾਈ ਲੱਗਦੀ ਹੈ ਫਿਰ ਵੀ ਅਸੀਂ ਮਰਦੇ ਹਾਂ। ਲੜਾਈ ਲੱਗਦੀ ਮਰਦੇ ਹਾਂ ਫਲੱਡ ਆਉਂਦਾ ਤਾਂ ਅਸੀਂ ਮਰਦੇ ਹਾਂ। ਰਾਤ ਨੂੰ ਲੜਾਈ ਫੇਰ ਆਪ੍ਰੇਸ਼ਨ ਸਿੰਦੂਰ ਚ ਮਝੈਲਾਂ ਆਈਆਂ ਸਾਰੇ ਪਾਸੇ ਡਿੱਗੀਆਂ। ਉਹ ਪਤਾ ਨਹੀਂ ਸੀ ਕਿਹਦੇ ਮਕਾਨ ਤੇ ਡਿੱਗ ਪੈਣੀ ਕਿਹੜੇ ਪਿੰਡ ਡਿੱਗ ਪੈਣੀ ਆ ਕੀ ਹੋਣਾ ਕੀ ਨਹੀਂ। ਹੋ- ਨੁਕਸਾਨ ਹੋਏ ਵੀ ਆ ਜੀ।
ਆਪਣੇ ਇੱਧਰ ਡਿੱਗੇ ਨੇਗੇ? ਉਦੋਂ ਮਿਸਾਈਲਾਂ ਵਗੈਰਾ ਡਿੱਗੀਆਂ ਸੀਗੀਆਂ?
ਹਾਂਜੀ, ਇੱਧਰ ਆਪ ਆਪਣੇ ਤੁਹਾਡੀ ਵਾਲ ਸਾਈਡ ਤੇ ਡਿੱਗੀ ਸੀ ਕੱਥੂ ਨੰਗਲ ਸਾਈਡ ਡਿੱਗੀ ਆ, ਅੰਮ੍ਰਿਤਸਰ ਦੇ ਇਲਾਕੇ ਡਿੱਗੀ ਆ ਉਹਨਾਂ ਨੇ, ਜਦੋਂ ਐਕਸ਼ਨ ਕੀਤਾ ਹੈ ਉਹਨਾਂ ਕਹਿੰਦੇ ਉਹਨਾਂ ਮਾਰੀ ਹੈ, ਸਾਨੂੰ ਤਾਂ ਪਤਾ ਨਹੀਂ ਇਹ ਪਾਕਿਸਤਾਨ ਵਾਲੇ ਮਾਰੀ ਹੈ ਕਿੰਨਾ ਮਾਰੀ ਹੈ।
ਆ ਕੱਥੂ ਨੰਗਲ ਸਾਈਡ ਤੇ ਜਦੋਂ ਸਾਡੇ ਇੱਥੇ ਮਤਲਬ
ਹੌਸਲੇ ਕਿਵੇਂ ਨੇ? ਮਨ ਢਹਿ ਢੇਰੀ ਹੁੰਦਾ ਹੈ ਕਿ ਨਹੀਂ ਹਾਲੇ ਬੁਲੰਦ?
ਨਹੀਂ ਉਸ ਤਰ੍ਹਾਂ ਤਾਂ ਬੁਲਾਉਂਦੇ ਆ ਜੀ ਉਹ ਤਾਂ ਵਾਹਿਗੁਰੂ ਦੀ ਕਿਰਪਾ ਹੈ ਚੜ੍ਹਦੀ ਕਲਾ ਆ ਉਹ ਹੌਸਲੇ ਨਹੀਂ ਸਾਡੇ ਟੁੱਟਦੇ ਜਦੋਂ ਇੰਨੇ ਚਿਰ ਦੇ ਨਹੀਂ ਟੁੱਟੇ 60 68 ਸਾਲ ਦੀ ਉਮਰ ਹੋ ਗਈ ਹੁਣ ਤੱਕ ਨਹੀਂ ਟੁੱਟੇ ਤੇ ਗਾਂਹ ਕੀ ਟੁੱਟਣੇ ਹੁਣ
ਨਹੀਂ ਮੰਨ ਸਾਡੇ ਹੌਸਲੇ ਨਹੀਂ ਸਾਡੇ ਢਹਿੰਦੇ ਜੋ ਮਰਜ਼ੀ ਹੋ ਜਾਏ। ਅਸੀਂ ਚਲੋ ਅਸੀਂ ਅਜੇ- ਅਜੇ ਉੱਜੜੇ ਆ ਮਰੇ ਨਹੀਂ। ਜੋ ਮਰਜ਼ੀ ਹੋ ਜੇ ਇਹ ਗੱਲ ਹੈਗੀ ਜੀ।
ਕਿੱਥੋਂ ਆਉਂਦੀ ਇੰਨੀ ਪਾਵਰ ਇੰਨੀ ਸ਼ਕਤੀ ਇੰਨੀ
ਤੇ ਮ- ਮ- ਮਰਨਾ ਵੀ ਨਹੀਂਗਾ ਮਰਨਾ ਵੀ ਨਹੀਂ ਮਰਨ ਵਾਲਾ ਕੰਮ ਹੀ ਨਹੀਂ ਕੋਈ।
ਮਰਦੇ ਨਹੀਂ।
ਉਹ ਚੜ੍ਹਦੀ ਕਲਾ ਹੀ ਰਹਿਣੀ ਖਾਲਸੇ ਦੀ ਚੜ੍ਹਦੀ ਕਲਾ ਰਹਿਣੀ ਹੈ। ਪੰਜਾਬ ਨੂੰ ਜਿੰਨਾ ਮਰਜ਼ੀ ਮਾਰ ਲੈ ਸੈਂਟਰ ਪੰਜਾਬ ਨੂੰ ਹੀ ਮਰਨ ਲੱਗਾ ਜੀ।
ਇਹਨੇ ਬੜੀ ਕੋਸ਼ਿਸ਼ ਕੀਤੀ ਇਹਨੇ ਇੰਦਰਾ ਦੇ ਟਾਈਮ ਤੇ ਵੀ ਬੜੀ ਕੋਸ਼ਿਸ਼ ਕੀਤੀ ਹੈ ਖਾਲਸਾ ਖਤਮ ਹੋ ਜਾਏ। ਖਾਲਸਾ ਨਹੀਂ ਖਤਮ ਹੋਣਾ।
ਤੇ ਬਾਪੂ ਜਿਹੜੀ ਰਾਹਤ ਸਮੱਗਰੀ ਆਈ ਹੈ ਉਹਦੇ ਬਾਰੇ ਤੁਹਾਡਾ ਕੀ ਮਤਲਬ ਆਈ ਇੱਧਰ ਪਹੁੰਚੀ ਹੈ ਸਾਰੇ?
ਹਾਂਜੀ ਬਿਲਕੁਲ ਪਹੁੰਚੀ ਹੈ ਜੀ।
ਬਹੁਤ ਜ਼ਿਆਦਾ
ਅ, ਸਾਨੂੰ ਬਚਾਇਆ ਹੀ ਉਹਨਾਂ ਨੇ। 27 ਨੂੰ ਪਾਣੀ ਅ, ਤੁਸੀਂ ਬੰਦ ਟੁੱਟਿਆ ਆ 28 ਨੂੰ 29 ਨੂੰ ਉਹ ਪਹੁੰਚ ਗਏ ਨੇ, ਨਹੀਂ ਤਾਂ ਅਸੀਂ ਕਿੱਥੋਂ ਖਾਣਾ ਸੀ? ਬੜਾ ਬਹੁਤ ਉਸ ਅਸੀਂ ਤਾਂ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ। ਜਿੱਥੇ ਜਿੱਥੋਂ ਵੀ ਆਏ ਨੇ।
ਹੁਣ ਹੁਣ ਰੋਟੀ ਪਾਣੀ ਕਿਵੇਂ ਕਰਦੇ ਹੋ?
ਹਾਂਜੀ ਬਹੁਤ ਜੀ ਸਿੱਖ ਜਥੇਬੰਦੀਆਂ ਨੇ ਜੋ ਵੀ
ਅਜੇ ਉਹਨਾਂ ਦੇ ਸਿਰ ਤੇ ਚੱਲਣ ਡਿਆ ਜੇ ਅਜੇ ਤੱਕ ਘਰ ਬਣਾਉਣ ਦੀ ਲੋੜ ਨਹੀਂ ਜੇ ਪਈ।
ਸਿਲੰਡਰ ਮੁੱਕੇ ਆ ਘਰਾਂ 'ਚ ਆਟੇ ਮੁੱਕ ਗਏ ਆ ਤੇ ਪਾਣੀ ਪਾਣੀ ਪੀਣ ਨੂੰ ਨਹੀਂ ਰਿਹਾ ਪਾਣੀ ਉਹਨਾਂ ਦਿੱਤਾ ਤੇ ਫਿਰ ਅਸੀਂ ਭੈਣੇ ਪਾਣੀ ਪੂਣੀ ਪੀਤਾ ਹੋਰ ਅਸੀਂ ਕੀ ਖਾ ਸਕਦੇ?
ਚੱਕੀਆਂ ਬੰਦ ਨੇ
ਇੰਨਾ ਹੀ ਕਿ ਸਿੰਘਾਂ ਸਿੰਘਾਂ ਨੇ ਸਾਡੀ।
ਇਹ ਜਿਹੜਾ ਪਿੱਛੋਂ ਇਲਾਕੇ ਚੋਂ ਆਏ ਨੇ ਨਾ ਜੀ ਸ- ਸੰਗਤ ਜਿਹੜੀ ਆਈ ਹੈ ਟਰਾਲੀਆਂ ਲੈ ਕੇ ਇਹਨਾਂ ਨੇ ਬਹੁਤ ਸਾਡੀ ਮਦਦ ਕੀਤੀ ਆ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਸਾਰੀ। ਬਹੁਤ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ
ਯੂਪੀ ਤੋਂ ਟਿਕੈਤ ਸਾਹਿਬ ਸਾਡੇ ਕੋਲ ਆਏ ਨੇ ਲੱਖੇ ਸਿਧਾਣੇ ਵੀ ਇੱਥੇ ਪਹੁੰਚੇ ਸਾਡੇ ਘਰਾਂ ਤੱਕ ਆਏ ਨੇ।
ਠੀਕ ਹੈ ਲੱਖਾ ਸਿਧਾਣਾ ਵੀ ਆਇਆ ਸੀ ਟਿਕੈਤ ਸਾਹਿਬ ਵੀ ਆਏ ਆ
ਉਹਨਾਂ ਕੇ ਜੀ ਨੇ ਪਰ ਸਾਨੂੰ ਖਾਣ ਦੀ ਕੋਈ ਤੋੜ ਨਹੀਂ ਜੀ।
ਕਿਸਾਨ ਜਥੇਬੰਦੀਆਂ ਸਾਰੀਆਂ ਆਈਆਂ ਜੀ। ਕਿਸਾਨ ਜਥੇਬੰਦੀਆਂ ਸਾਰੀਆਂ ਸਾਡਾ ਹਾਲ ਚਾਲ ਪੁੱਛ ਕੇ ਗਈਆਂ ਨੇ ਆਈਆਂ ਨੇ। ਗਾਂਹ ਵੀ ਉਹ ਕਹਿ ਕੇ ਗਈਆਂ ਵੀ ਤੁਹਾਡੀ ਵੱਧ ਤੋਂ ਵੱਧ ਮਦਦ ਕਰਾਂਗੇ।
ਜਿਹੜਾ ਇਹ ਤੋਂ ਬਾਅਦ ਜਦੋਂ ਪਾਣੀ ਹਲੇ ਥੱਲੇ ਲੈਣਾ ਹੈ ਉਦੋਂ ਬਾਅਦ ਜੋ ਤੁਹਾਨੂੰ ਲੱਗਦਾ ਹੈ ਵੀ ਨੁਕਸਾਨ ਉਦੋਂ ਪਤਾ ਲੱਗੂਗਾ ਅਸਲ ਕੀ ਹੈ।
ਹਾਂਜੀ ਨਹੀਂ ਨੁਕਸਾਨ ਤੇ ਜਿਹੜਾ ਹੋ ਗਿਆ ਤੁਹਾਨੂੰ ਦੱਸਦਾ ਹੀ ਝੋਨਾ ਖਤਮ ਹੋ ਗਿਆ ਜੀ।
ਉਹ ਤੋਂ ਬਾਅਦ ਜ਼ਿਆਦਾ ਜੀ ਬਿਮਾਰੀਆਂ ਦਾ
ਹੁਣ ਅਗਲਾ ਅਗਲਾ ਨੁਕਸਾਨ ਇਹ ਆ ਵੀ ਸਾਡੀ ਕਣਕ ਬੀਜੀ ਜੇ ਉਹ ਵੀ ਨੁਕਸਾਨ ਨਹੀਂ ਨਹੀਂ ਹੋ ਜਾਣਾ। ਜੇ ਕਣਕ ਨਾ ਬੀਜੀ ਗਈ ਸਾਨੂੰ ਟਾਈਮ ਨਾਲ ਖਾਦ ਨਾ ਮਿਲੀ ਕੋਈ ਡੀਜ਼ਲ ਨਾ ਮਿਲਿਆ ਬੀਜ ਨਾ ਸਕੇ ਤੇ ਇਹ ਤੋਂ ਬਾਅਦ ਨੁਕਸਾਨ ਹੋ ਜਾਣਾ। ਕੋਈ ਨਹੀਂ ਜ਼ਮੀਨ ਫਿਰ ਇਹ ਪਈ ਰਹਿਣੀ ਹੈ ਜੇ ਬੀਜੇ ਨਾ ਕਰੇ। ਪੈਲੀ ਪੈ ਗਈ ਜ਼ਮੀਨ 'ਚ ਰੇਤ ਪੈ ਗਈ ਉਹ ਕੱਢੀ ਜਾਏ ਚੁਕਾਈ ਜਾਏ ਜਾਂ ਸਰਕਾਰ ਸਾਨੂੰ ਕਹੇ ਵੀ ਤੁਸੀਂ ਆਪ ਵੇਚ ਲਓ ਲੈ ਜਾਓ। ਚਲੋ ਇੰਨਾ ਹੋ ਜਾਏ ਸਾਡਾ ਇਹ ਰੇਤ ਹੀ ਕੱਢ ਕੇ ਵੇਚ ਲਈ। ਕੱਲ੍ਹ ਨੂੰ ਕਹਿੰਦੇ ਤੁਸੀਂ ਮਾਈਨਿੰਗ ਕਰਦੇ ਸਾਨੂੰ ਰੇਤ ਹੀ ਨਾ ਵੇਚਣ ਦੇਣ। ਇਹ ਸਰਕਾਰ ਨੂੰ ਸਾਨੂੰ ਇਜਾਜ਼ਤ ਦੇਣੀ ਚਾਹੀਦੀ ਹੈ ਪੁਲਿਸ ਵਾਲੇ ਘੇਰਨ ਦੇ ਮਾਈਨਿੰਗ ਹਾਂ
ਇੱਥੋਂ ਅਸੀਂ ਟਰਾਲੀ ਲੈ ਕੇ ਜਾਈਏ ਉੱਥੇ ਸਾਨੂੰ ਪੁਲਿਸ ਵਾਲੇ ਘੇਰ ਲੈਣ ਇਹ ਤੇ ਮੈਨਿੰਗ ਚ ਹੈ ਜੀ। ਸਾਨੂੰ ਇਹ ਤੋਂ ਛੂਟ ਮਿਲਣੀ ਚਾਹੀਦੀ ਮੈਂ ਇਹ ਮੈਨਿੰਗ 'ਚ ਨਹੀਂ ਆਉਣੀ ਚਾਹੀਦੀ।
ਵੀ ਆਪਣੀ ਜ਼ਮੀਨ ਖਾਲੀ
ਰੇਤ ਜਿਹੜੀ ਹੈ ਮੈਨਿੰਗ 'ਚ ਨਹੀਂ ਆਉਣੀ ਚਾਹੀਦੀ। ਜਿਹੜੀਆਂ ਅਸੀਂ ਆਪਣੇ ਖੇਤ ਵੀ ਬਣਾ ਲਈਏ ਅਸੀਂ ਚਾਰ ਜਿਹੜਾ ਝੋਨਾ ਮਾਰਿਆ ਚਾਰ ਪੈਸੇ ਵੀ ਵੱਟ ਲਈਏ ਨਹੀਂ ਜੀ ਬਿਲਕੁਲ ਅਸ- ਆਸ ਨਹੀਂ ਹੈਗੀ ਲੇਕਿਨ ਕਰਨਾ ਚਾਹੀਦਾ ਉਹਨਾਂ ਨੂੰ।
ਕੱਢਣ ਦਊਗੀ ਸਰਕਾਰ?
ਇਹ ਮੀਡੀਆ ਨੂੰ ਗੱਲ ਪਹੁੰਚਾਉਣੀ ਚਾਹੀਦੀ ਹੈ ਸਰਕਾਰ ਤੱਕ ਵੀ ਇਹਨਾਂ ਜੱਟਾਂ ਨੂੰ ਤੁਸੀਂ ਰੇਤ ਕੱਢਣ ਦਿਓ। ਥੋੜ੍ਹਾ ਬਹੁਤਾ ਆਪਣਾ ਤੇਲ ਜੋਗਾ ਖਰਚਾ ਕਰ ਲੈਣ ਕੋਈ ਪੈਲੀਆਂ ਵਾਹਣ ਬੀਜ ਲੈਣ ਬੀਜ ਜਾਣਗੇ। ਜਿਨ੍ਹਾਂ ਦੀ ਜ਼ਮੀਨ 'ਚ ਰੇਤ ਪਈ ਆ ਤੇ ਜਿਹੜੇ ਟੋਟਰਾ ਵੀ ਖਰਾਬ ਹੋ ਗਏ ਇਹਨਾਂ ਨੂੰ ਵਿਚਾਰਿਆਂ ਨੂੰ ਤੇਲ ਤੂਲ ਚਾਹੀਦੀ ਆ ਫੇਰ ਹੀ ਆ ਜੀ। ਬੀਜ ਚਾਹੀਦਾ ਤੇਲ ਕਣਕ ਭਿੱਜ ਗਈ ਬੀਜ ਭਿੱਜ ਗਿਆ ਸਾਰਾ ਕੁਝ ਭਿੱਜ ਗਿਆ। ਤੇਲ ਦੀ ਵੀ ਲੋੜ ਹੈ ਡੀਜ਼ਲ ਦੀ ਬੀਜ ਦੀ ਵੀ ਲੋੜ ਹੈ। ਇਸ ਕਰਕੇ ਇਹ ਹੁਣ ਮਦਦ ਕਰਨੀ ਚਾਹੀਦੀ ਆ। ਖਾਣ ਵਾਸਤੇ ਜਿਹੜੇ ਮਾਰੇ ਇੰਨੀ ਕਿਰਪਾ ਵੀ ਬਹੁਤ ਜ਼ਿਆਦਾ ਜਥੇਬੰਦੀਆਂ ਨਾਲ ਅਹ, ਘਰ ਭਰ ਦਿੰਦੇ ਆ। ਵੀ ਖਾਣ ਨੂੰ ਕੋਈ ਉੱਠ ਨਹੀਂ। ਸਰਕਾਰ ਦੇ ਸਿਰ ਤੇ ਨਹੀਂ ਭਰੇ ਸਾਨੂੰ ਜਥੇਬੰਦੀਆਂ
ਹਾਂ ਵੀ ਸਰਕਾਰ ਤੋਂ ਉਮੀਦ ਹੈ ਉਦਾਂ ਸੀਗੀ ਵੀ ਲਈ ਜਦੋਂ ਇਹ ਸਾਰਾ ਕੁਝ ਹੋਇਆ।
ਇਹ ਸਰਕਾਰ ਜਿਹਨੇ ਜਿਹਨੂੰ ਪੜਾਉਣ ਚ ਤਾਂ ਮਾਰੀ ਜਾਣੇ ਭੁੱਖੇ ਆ। ਇਹਦੇ ਵਿਚਾਰੇ ਵੋਟਾਂ ਦੇ ਲੱਦ ਲੱਦ ਸਮਾਨ ਸਾਡੇ ਕੋਲ ਆਇਆ ਜਿਹੜੇ ਪਾਣੀ ਦੀ ਹੜ੍ਹ ਦੇ ਵਿੱਚ ਲਏ ਨੇ। ਮਰਨੋਂ ਹੀ ਡਰੇ ਸਮਾਨ ਸਾਡੇ ਤੱਕ ਪਹੁੰਚਾਏ ਭੁੱਖੇ ਨੇ ਲੋਕ ਹੁਣ। ਉਹ ਬਹੁਤ ਜ਼ਿਆਦਾ। ਬਾਕੀ ਸਰਕਾਰ।